ਬਿਹਾਰ ਦੇ ਵਿੱਚੋਂ ਸ਼ੁਰੂ ਹੋਇਆ ਛੱਠ ਪੂਜਾ ਅੱਜ ਪੰਜਾਬ ਦੇ ਵਿੱਚ ਵੀ, ਪੰਜਾਬ ਦੇ ਵਿੱਚ ਕੀ, ਪੂਰੇ ਹਿੰਦੁਸਤਾਨ 'ਚ ਮਨਾਈ ਜਾਣ ਲੱਗੀ ਹੈ। ਤੁਸੀਂ ਦੇਖ ਸਕਦੇ ਹੋ, ਫਰੀਦਕੋਟ ਦੀ ਧਰਤੀ ਤੇ ਛੱਠ ਪੂਜਾ ਮਨਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਚਾਰੇ ਪਾਸੇ ਛੱਠ ਪੂਜਾ ਦੀਆਂ ਰੌਣਕਾਂ ਨੇ, ਸਾਰੇ ਲੋਕ ਛੱਠ ਪੂਜਾ ਮਨਾ ਰਹੇ ਆ। ਜਿੱਥੇ ਲੋਕ ਉੱਗਦੇ ਸੂਰਜ ਨੂੰ ਪ੍ਰਣਾਮ ਕਰਦੇ, ਇੱਥੇ ਡੁੱਬਦੇ ਹੋਏ ਸੂਰਜ ਨੂੰ, ਢਲਦੇ ਹੋਏ ਸੂਰਜ ਨੂੰ ਪ੍ਰਣਾਮ ਕਰਦੇ। ਤੁਸੀਂ ਦੇਖ ਸਕਦੇ ਹੋ, ਸੂਰਜ ਥੱਲੇ ਜਾ ਰਿਹਾ ਹੈ ਤੇ ਸੂਰਜ ਦੀ ਪੂਜਾ ਕੀਤੀ ਜਾ ਰਹੀ ਹੈ, ਸੂਰਜ ਨੂੰ ਨਮਨ ਕੀਤਾ ਜਾ ਰਿਹਾ ਹੈ। ਇਹ ਇਹੋ ਜਿਹਾ ਤਿਉਹਾਰ ਹੈ ਜਿਹੜਾ ਸਾਰੇ ਲੋਕ ਮਿਲ ਜੁਲ ਕੇ ਮਨਾਉਂਦੇ। ਤੁਸੀਂ ਦੇਖਦੇ ਹੋ, ਫਰੀਦਕੋਟ ਦੀ ਧਰਤੀ ਦੇ ਉੱਪਰ ਇਹ ਤਿਉਹਾਰ ਮਨਾਇਆ ਜਾ ਰਿਹਾ ਤੇ ਸਾਰੇ ਲੋਕ ਇੰਨੇ ਪਿਆਰ ਤੇ ਸ਼ਾਂਤੀ ਦੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ। ਤੁਸੀਂ ਇੱਧਰ ਪਾਸੇ ਦੇਖ ਸਕਦੇ ਹੋ, ਸਕਰੀਨਸ ਲੱਗੀ ਹੋਈਆਂ ਨੇ, ਡੀਜੇ ਲੱਗੇ ਹੋਏ ਨੇ, ਇਸ ਤੋਂ ਇਲਾਵਾ ਮੂਰਤੀਆਂ ਦੀ ਸਥਾਪਨਾ ਕੀਤੀ ਹੋਈ ਹੈ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਚਾਰੇ ਪਾਸੇ ਦਿਖਾ ਦੇਣ ਤਾਂ ਜੋ ਸਾਰੀਆਂ ਚੀਜ਼ਾਂ ਕਵਰ ਹੋ ਸਕਣ। ਤੁਸੀਂ ਦੇਖਦੇ ਰਹੋ, ਹਾਲੇ ਤੱਕ ਲੋਕ ਆ ਰਹੇ ਨੇ, ਜਿਨ੍ਹਾਂ ਨੇ ਪੂਜਾ ਕਰਨੀ ਉਹ ਹਾਲੇ ਤੱਕ ਆ ਰਹੇ ਨੇ। ਇਸ ਪੂਜਾ ਦੇ ਵਿੱਚ ਛੋਟੇ ਤੋਂ ਛੋਟੇ ਬੱਚੇ ਤੇ ਵੱਡੇ ਲੋਕ ਸਾਰੇ ਸ਼ਾਮਿਲ ਨੇ, ਬੁੱਢੇ ਤੋਂ ਲੈ ਕੇ ਜਵਾਨ ਤੱਕ ਸਾਰੇ ਇਸ ਦਾ ਵਰਤ ਰੱਖਦੇ ਨੇ। ਤਿੰਨ ਦਿਨ ਦਾ ਬੜਾ ਸਖਤ ਵਰਤ ਹੁੰਦਾ ਹੈ ਜਿਹਦੇ ਵਿੱਚ ਇਸ ਪੂਜਾ ਨੂੰ ਕੀਤਾ ਜਾਂਦਾ ਹੈ। ਕੱਲ ਦੀਆਂ ਝਲਕੀਆਂ ਤੁਹਾਨੂੰ ਸਵੇਰੇ ਦਿਖਾਵਾਂਗੇ, ਜਿਹਦੇ ਵਿੱਚ ਸਵੇਰ ਦਾ ਅਰਘ ਦਿੱਤਾ ਜਾਏਗਾ।